ਨਵਨਿਯੁਕਤ ਸਰਪੰਚ ਸੁਖਦੀਪ ਕੌਰ ਦੇ ਪਰਿਵਾਰਕ ਮੈਂਬਰ ਅਤੇ ਸਮਰਥਕ ਜਸ਼ਨ ਮਨਾਏ ਮਨਾ ਰਹੇ ਸਨ ਤਾਂ ਸ਼ਰੀਕੇ ਨਾਲ ਝਗੜਾ ਹੋ ਗਿਆ, ਜਿਸ ਦੌਰਾਨ ਇੱਕ ਨੌਜਵਾਨ ਜ਼ੋਰਾਵਰ ਸਿੰਘ ਪੁੱਤਰ ਰਾਜਵੀਰ ਸਿੰਘ ਦਾ ਗੁੱਟ ਹੀ ਵੱਢ ਦਿੱਤਾ। ਸੋ ਗੰਭੀਰ ਰੂਪ ਦੇ ਵਿੱਚ ਜ਼ਖਮੀ ਨੌਜਵਾਨ ਨੂੰ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਦਾਖਲ ਕਰਵਾਇਆ ਗਿਆ। ਡਾਕਟਰਾਂ ਨੇ ਉਸ ਦੀ ਨਾਜ਼ੁਕ ਹਾਲਤ ਨੂੰ ਦੇਖਦਿਆਂ ਉਸ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ। ਉਸ ਦੇ ਦਾਦੇ ਸਰਦੂਲ ਸਿੰਘ ਨੂੰ ਵੀ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ।
ਕੀ ਨਾਮ ਉਹਦਾ?
ਬੇਟਾ ਹਾਂਜੀ, ਉਹਦਾ ਜੋਰਾਵਰ ਸਿੰਘ।
ਅਤੇ ਕੀ ਗੱਲ ਹੋਈ?
ਗੱਲ ਇਹ ਹੋਈ ਕਿ ਉਹਨਾਂ ਨੇ ਕੱਲ੍ਹ ਵੀ ਰਾਤੀ ਦਾ ਡੀਜੇ ਟੂਜੇ ਲਾਏ ਆ ਰਾਤੀ, ਤੇ ਅੱਜ ਉਹਨਾਂ ਨੂੰ ਵੀ ਸਾਡੇ ਕਾਗਜ਼ ਰੱਦ ਕਰਾਏ ਉਹਨਾਂ ਨੇ। ਕਾਗਜ਼ ਰੱਦ ਕਰਾ ਕੇ ਅੱਜ ਉਹਨਾਂ ਨੂੰ ਸਰਟੀਫਿਕੇਟ ਮਿਲਿਆ ਵਾ ਤੇ ਫਿਰ ਸਰਪੰਚ ਬਣ ਗਏ ਆ।
ਉਹ ਸਰਪੰਚ ਬਣ ਗਏ।
ਤੇ ਅੱਜ ਜਾ ਕੇ ਫੇਰ ਅਸੀਂ ਪੱਠੇ ਪੁੱਠੇ ਪਾਉਣ ਡਏ ਹਾਂ ਤੇ ਲਾਗੇ ਪੀਂਦੇ ਪੁੰਦੇ ਸੀ, ਤੇ ਅੱਜ ਫੇਰ ਸਾਡੇ ਗਲ ਪਏ ਆ ਉਹ ਲਾਗੇ ਆ ਸੱਟਾਂ ਲਾਈਆਂ ਬਾਈ।
ਬੜਾ ਕਿਹੜੀ ਗੱਲ?
ਗੱਲ ਏਦਾਂ ਵੀ ਕੋਈ ਗੱਲ ਨਹੀਂ ਹੋਈ, ਅਸੀਂ ਆਪਣੇ ਟ- ਚੰਗਾ ਭਲਾ ਪੱਠੇ ਪੁੱਠੇ ਡੰਗਰਾਂ ਨੂੰ ਪਾਉਣ ਡਏ ਆ ਤੇ ਅਸੀਂ ਇਹੋ ਆਖਿਆ ਕਿ ਤੁਸੀਂ ਰਾਤੀ ਸਾਡੇ ਬੂਹੇ ਦੇ ਗਾੜੀ ਪਟਾਕੇ ਚਲਾਏ ਆ ਤੇ ਰੌਲਾ ਪਾਉਂਦੇ ਕਿ ਅੱਜ ਨਾ ਚਲਾਓ। ਇਸੇ ਗੱਲੋਂ ਉਹ ਪੀਤੀ ਸੀ, ਪੀਤੀ ਦੇ ਵਿੱਚ ਸਾਡੇ ਆਣ ਗਲ ਪੈ ਗਏ ਆ।
ਤੇ ਕੀ ਕੀਤਾ ਉਹਨਾਂ? ਕਿੱਥੇ ਮਾਰਿਆ?
ਉਹਨਾਂ ਕਿਰਪਾਨ ਮਾਰੀ ਆ, ਗੁੱਟ ਵੜਤਾ ਕਿਰਪਾਨ ਮਾਰ ਕੇ। ਹਾਂਜੀ, ਲਟਕੇ ਸਾਡੇ ਦਾ ਗੁੱਟ ਵੜਤਾ ਮਾਰ ਕੇ।
ਅਹ ਲੜਕੇ ਤੁਹਾਡੇ ਆਹ ਦੇਖਿਆ ਆਹ ਗੁੱਟ ਲੱਗ ਗਿਆ।
ਹਾਂਜੀ ਹਾਂਜੀ।
ਹਾਂਜੀ, ਤੇ ਹੁਣ ਆਪਣਾ ਪੁਲਿਸ ਨੂੰ ਦੱਸਿਆ?
ਤੇ ਪੁਲਿਸ ਕੋ ਜਾਣਾ ਅਜੇ ਤੇ ਇੱਥੇ ਦਵਾ ਦਵ ਲੈ ਕੇ ਆ ਗਏ ਜੇ।
ਆ ਮੁੰਡੇ ਦੀ ਹਾਲਤ ਠੀਕ ਖਰਾਬ ਆ।
ਹਾਂਜੀ, ਤੇ ਹੁਣ ਥਾਣੇ ਰਿਪੋਰਟ ਦੇ ਕੇ ਫਿਰ ਜਾਵਾਂਗੇ ਉੱਥੇ।
ਇਹ ਲੜਾਈ ਝਗੜੇ ਦੇ ਕੇਸ ਨਾਲ ਆਇਆ, ਜਿਹਦਾ ਹੱਥ ਪੂਰਾ ਕੱਟਿਆ ਗਿਆ ਵਾ ਤੇ ਫਸਟ ਏਡ ਦੇਤੀ ਹੈ, ਉਹਨੂੰ ਰੈਫਰ ਕਰਨ ਲੱਗੇ ਗੁਰੂ ਨਾਨਕ ਹਸਪੀਟਲ।
ਸੀਰੀਅਸ ਮਾਮਲਾ ਹੈ?
ਆ।